ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। balachour ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਚਾਹੇ ਸੈਨੀਟਰੀ ਦੀ ਦੁਕਾਨ ਹੋਵੇ, ਚਾਹੇ ਕਰਿਆਨੇ ਦੀ ਦੁਕਾਨ ਹੋਵੇ ਤੇ ਚਾਹੇ ਹੁਣ ਇੱਕ ਸਰਕਾਰੀ ਦਫ਼ਤਰ ਹੋਵੇ। ਦੱਸ ਦਈਏ, ਚੋਰਾਂ ਵੱਲੋਂ ਇੱਕ ਸਰਕਾਰੀ ਦਫ਼ਤਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਵੱਡੀ ਹੈਰਾਨੀ ਵਾਲੀ ਗੱਲ ਹੈ ਕਿ ਇਸ ਸਰਕਾਰੀ ਦਫ਼ਤਰ ਨੂੰ ਚੋਰਾਂ ਵੱਲੋਂ ਤੀਜੀ ਵਾਰ ਨਿਸ਼ਾਨਾ ਬਣਾਇਆ ਗਿਆ। ਪਹਿਲਾਂ 2020 'ਚ, ਫਿਰ 2023 'ਚ ਤੇ ਹੁਣ 2024 ਵਿੱਚ। ਮਤਲਬ ਚੋਰਾਂ ਦਾ ਚੰਗੀ ਤਰ੍ਹਾਂ ਮੂੰਹ ਪੈ ਗਿਆ। ਚੋਰਾਂ ਨੂੰ ਸਰਕਾਰੀ ਦਫ਼ਤਰਾਂ ਅੰਦਰ ਚੋਰੀ ਕਰਨ ਵੇਲੇ ਵੀ ਕੋਈ ਡਰ, ਕੋਈ ਭੌ ਨਹੀਂ ਹੈ। ਚੋਰਾਂ ਨੇ ਸਮਾਨ ਤਾਂ ਚੋਰੀ ਕੀਤਾ, ਪਰ ਨਾਲ ਦੀ ਨਾਲ ਸਰਕਾਰੀ ਜਿਹੜੀਆਂ ਫਾਈਲਾਂ ਆ ਉਹਨਾਂ ਦੀ ਵੀ ਫਰੋਲਾ ਫਰਾਲੀ ਕੀਤੀ ਹੈ, ਜਿਵੇਂ ਚੋਰਾਂ ਨੂੰ ਕੁਝ ਗਿਆਨ ਹੋਵੇ ਕਿ ਸ਼ਾਇਦ ਫਾਈਲਾਂ ਵਿੱਚ ਕੁਝ ਲੱਭ ਜਾਵੇਗਾ। ਦੱਸ ਦਈਏ, ਚੋਰਾਂ ਵੱਲੋਂ ਸਰਕਾਰੀ ਦਫ਼ਤਰ ਨੂੰ ਨਿਸ਼ਾਨਾ ਬਣਾਇਆ ਗਿਆ ਤੇ 3 ਕੰਪਿਊਟਰ ਸੈੱਟ ਤੇ 10 ਬੈਟਰੀਆਂ ਚੋਰਾਂ ਨੇ ਚੋਰੀਆਂ ਕੀਤੀਆਂ ਹਨ। ਖੇਤੀਬਾੜੀ ਭਵਨ balachour ਵਿਖੇ ਬੀਤੀ ਰਾਤ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਖੇਤੀਬਾੜੀ ਭਵਨ ਦੇ ਅਫਸਰਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਜਦੋਂ ਡਿਊਟੀ ਦੌਰਾਨ ਖੇਤੀਬਾੜੀ ਭਵਨ ਆਉਂਦੇ ਹਨ ਤਾਂ ਉਹ ਦੇਖਦੇ ਹਨ ਕਿ ਮੇਨ ਗੇਟ ਦੇ ਦਰਵਾਜ਼ੇ ਦਾ ਕੁੰਡਾ ਚੋਰਾਂ ਨੇ ਕਟਰ ਨਾਲ ਕੱਟਿਆ ਹੋਇਆ ਸੀ ਅਤੇ ਦਫ਼ਤਰ ਵਿਖੇ 3 ਕੰਪਿਊਟਰ ਸੈੱਟ ਅਤੇ 10 ਬੈਟਰੇ ਚੋਰਾਂ ਨੇ ਚੋਰੀ ਕਰ ਲਿੱਤੇ ਸਨ। ਦਫ਼ਤਰ ਦੀਆਂ ਫਾਈਲਾਂ ਨੂੰ ਵੀ ਨੁਕਸਾਨ ਚੋਰਾਂ ਵੱਲੋਂ ਪਹੁੰਚਾਇਆ ਗਿਆ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਅੱਗੇ ਚੋਰਾਂ ਨੂੰ ਜਲਦ ਤੋਂ ਜਲਦ ਫੜਨ ਦੀ ਅਪੀਲ ਕੀਤੀ ਹੈ। ਪਰ ਮੰਦਹਾਲੀ ਇਹ ਹੈ ਕਿ ਸਰਕਾਰੀ ਦਫ਼ਤਰ ਦੇ ਅੰਦਰ ਨਾ ਤਾਂ ਕੋਈ CCTV ਕੈਮਰੇ ਲੱਗੇ ਸੀ ਤੇ ਨਾ ਹੀ ਕੋਈ ਚੌਂਕੀਦਾਰ ਸੀ, ਕਿਉਂਕਿ ਜੇਕਰ ਚੌਂਕੀਦਾਰ ਹੁੰਦਾ ਤਾਂ ਸ਼ਾਇਦ ਇਹ ਘਟਨਾ ਨਾ ਹੁੰਦੀ ਔਰ ਜੇਕਰ CCTV ਕੈਮਰੇ ਹੁੰਦੇ ਤਾਂ ਸ਼ਾਇਦ ਕੋਈ ਚੋਰਾਂ ਦੀ ਸੂਹ ਲੱਗ ਸਕਦੀ। ਪਰ ਹੈਰਾਨੀ ਵਾਲੀ ਗੱਲ ਫਿਰ ਤੋਂ ਇਹੀ ਹੈ ਕਿ ਚੋਰਾਂ ਨੇ ਇਸ ਦਫ਼ਤਰ ਨੂੰ ਤੀਜੀ ਵਾਰ ਨਿਸ਼ਾਨਾ ਬਣਾਇਆ, ਜਿਵੇਂ ਉਹਨਾਂ ਨੂੰ ਪਤਾ ਕਿ ਇੱਥੇ ਚੋਰੀ ਕਰਨੀ ਬਹੁਤ ਸੁਖਾਲੀ ਹੈ, ਬਹੁਤ ਆਸਾਨੀ ਨਾਲ ਇੱਥੇ ਚੋਰੀ ਹੋ ਜਾਂਦੀ ਹੈ। ਖੇਤੀਬਾੜੀ ਭਵਨ ਦੇ ਮੁਲਾਜ਼ਮਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਆਪਣੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਸੀ, ਲੋਹੇ ਦੇ ਗੇਟ ਤੱਕ ਲਵਾ ਦਿੱਤੇ, ਪਰ ਚੋਰ ਹੁਣ ਮੋਹਰਿਓਂ ਕਟਰ ਲੈ ਆਏ ਤਾਂ ਬਚਾਅ ਕਿਵੇਂ ਹੋ ਸਕਦਾ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਜਿਹੜਾ ਸਵੇਰੇ ਜਦੋਂ ਅਸੀਂ ਆਪਣੇ ਰੂਟੀਨ ਟਾਈਮ ਦੇ ਨਾਲ ਆਉਂਦੇ ਹਾਂ 9 ਵਜੇ ਦਫ਼ਤਰ, ਜਦੋਂ ਅਸੀਂ ਪਹੁੰਚੇ ਹਾਂ ਅਤੇ ਸਾਡੇ ਤੋਂ ਪਹਿਲਾਂ ਰਾਜ ਕੁਮਾਰ ਜੀ ਆਏ ਸੀ। ਉਹਨਾਂ ਨੇ ਦੇਖਿਆ ਵੀ ਬਾਹਰ ਜਿੰਦੇ ਦਾ ਜਿਹਦੇ 'ਚ ਕੁੰਡਾ ਜਿੰਦਾ ਪਸੰਦ ਆ, ਉਹ ਕੁੰਡਾ ਕਟਰ ਦੇ ਨਾਲ ਕੱਟਿਆ ਹੋਇਆ ਸੀ। ਅਤੇ ਫਿਰ ਜਦੋਂ ਅਸੀਂ ਅੰਦਰ ਆ ਕੇ ਦੇਖਿਆ ਤਾਂ ਅੰਦਰਲੇ ਵੀ ਜਿੱਥੇ ਜਿੰਦਾ ਲਾਇਆ ਸੀ, ਉਹ ਵੀ ਸੇਮ ਪੈਟਰਨ 'ਤੇ ਕੱਟਿਆ ਹੋਇਆ ਸੀ। ਅਤੇ ਉਹ ਫਿਰ ਸਾਰਾ ਉਹਨਾਂ ਨੇ 3 ਕੰਪਿਊਟਰ ਸੈੱਟ ਸੀ ਸਾਡੇ ਜੀ ਪੂਰੇ ਅਤੇ 10 ਬੈਟਰੀਆਂ ਸੀ ਪੁਰਾਣੀਆਂ, ਉਹ ਲੈ ਗਏ। ਅਤੇ ਉਹਨਾਂ ਨੇ ਸਾਰਾ ਜਾਣੀ ਕਿ ਫਾਈਲਾਂ ਵਗੈਰਾ ਤੁਸੀਂ ਦੇਖ ਰਹੇ ਵੀ ਸਭ ਖਿਲਾਰ ਕੇ ਚਲੇ ਗਏ ਸੀਗੇ ਉਹ। ਅਤੇ ਉਹਨਾਂ ਨੂੰ ਪਤਾ ਨਹੀਂ ਕੀ ਲੱਭਣਾ ਸੀ ਇਹਨਾਂ ਦੇ ਵਿੱਚੋਂ, ਅਤੇ ਉਹਨਾਂ ਨੂੰ ਲੱਭਿਆ ਨਹੀਂ। ਅਤੇ ਉਹ ਅਸੀਂ ਸਾਰਾ ਸੈੱਟ ਕਰਦੇ ਪਏ ਹਾਂ ਅਤੇ ਅਸੀਂ।
ਆਪਣੇ CCTV camera ਲੱਗਿਆ ਇੱਥੇ ਕੋਈ?
ਨਹੀਂ, CCTV camera ਕੋਈ ਨਹੀਂ ਜੀ।
ਕੋਈ ਚੌਂਕੀਦਾਰ ਹੈਗਾ?
ਚੌਂਕੀਦਾਰ ਦੀ ਵੀ ਸਾਡੇ ਨਹੀਂ ਹੈਗਾ ਜੀ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਅੰਦਾਜ਼ਾ ਲਾ ਲਓ ਜੀ ਡੇਢ, ਜੇ ਕੰਪਿਊਟਰ ਦੀ ਗੱਲ ਕਰੀਏ 40-50 ਹਜ਼ਾਰ ਦਾ ਇੱਕ ਕੰਪਿਊਟਰ ਆਉਂਦਾ, ਅਤੇ ਉਹਦੇ 3 ਕੰਪਿਊਟਰ ਸੈੱਟ ਸੀਗੇ ਅਤੇ ਉਹ ਅਤੇ ਪਲੱਸ ਬੈਟਰੀਆਂ ਚਲੋ ਪੁਰਾਣੀਆਂ ਸੀਗੀਆਂ ਜੀ।
ਲਗਭਗ 1.5-2 ਲੱਖ ਦਾ।
ਹਾਂਜੀ, ਡੇਢ ਜਦੋਂ ਪੁਰਾਣੇ ਸੀਗੇ ਤਾਂ
ਉਹ ਅਸੈਸਮੈਂਟ ਤਾਂ ਹੈ ਨਹੀਂ ਜੀ।
ਕਲੀਅਰ ਕੱਟ ਨਹੀਂ ਵੀ ਆਪਾਂ ਜੇ ਕਹੀਏ ਵੀ ਇੰਨੇ ਲੱਖ ਦਾ, ਅਤੇ ਫਿਰ ਵੀ ਕਾਫੀ ਹੈਗਾ ਵੀ ਤਿੰਨ ਸੈੱਟ ਤੁਸੀਂ ਜੇ ਹੁਣ ਲੈਣ ਜਾਓ ਤਾਂ ਹੁਣ ਤਾਂ 1.5-2 ਲੱਖ ਦੇ ਹੈਗੇ ਆ।
10 ਸਾਲ ਪਹਿਲਾਂ ਵੀ ਇੱਕ ਵਾਰੀ ਹੋਈ ਸੀ ਚੋਰੀ?
ਹਾਂਜੀ, ਪਿਛਲੇ ਸਾਲ ਜਦੋਂ ਫਲੱਡ ਆਇਆ ਸੀਗਾ ਜੀ, ਇਹ ਪੂਰਾ ਪਾਣੀ ਨਾਲ ਭਰ ਗਿਆ ਸੀ, ਉਸ ਤੋਂ ਬਾਅਦ ਵੀ ਚੋਰੀ ਹੋਈ ਸੀ ਜੀ।
ਉਦੋਂ ਕਿੰਨਾ?
ਉਹ ਤੋਂ ਪਹਿਲਾਂ 2020 'ਚ ਵੀ ਹੋਈ ਹੈ ਜੀ, 2020 'ਚ ਵੀ ਹੋਈ, ਉਹ ਵੀ ਅਸੀਂ ਕੰਪਲੇਂਟ ਕੀਤੀ ਹੈ ਪੁਲਿਸ ਨੂੰ।
ਅੱਛਾ ਜੀ।
ਫਿਰ ਪਿਛਲੇ ਸਾਲ 23 'ਚ ਵੀ ਹੋਈ ਹੈ, ਅਗਸਤ ਮਹੀਨੇ 23 'ਚ ਵੀ ਚੋਰੀ ਹੋਈ ਹੈ, ਉਹ 'ਚ ਵੀ ਅਸੀਂ ਕੰਪਲੇਂਟ SSP ਸਾਹਿਬ ਨੂੰ ਦਿੱਤੀ ਹੈ ਜੀ।
ਤਿੰਨ ਹੋ ਗਈਆਂ ਨਾ ਜੀ।
ਆਹ ਤੀਜੀ ਬੈਕ ਟੂ ਬੈਕ ਹੁਣ ਇਹ ਫੇਰ ਲਗਾਤਾਰ।
ਅਤੇ ਤੀਜੀ ਆ ਹਾਂਜੀ।
ਅਤੇ
ਇਹ ਕੁਛ ਤੁਹਾਡੇ ਵੱਲ ਤੇ ਵੀ ਕਮੀ ਲੱਗਦੀ ਹੈ ਮੈਨੂੰ ਤਾਂ।
ਨਹੀਂ ਸਰ, ਸਾਡਾ ਤਾਂ
ਇੱਕ ਜਿੱਦਾਂ ਚੌਂਕੀਦਾਰ ਨਹੀਂ ਹੈ, CCTV camera ਨਹੀਂ ਲੱਗਿਆ ਇੱਥੇ।
ਸਰ ਕਮੀ ਤਾਂ ਨਹੀਂ ਕਹਿ ਸਕਦੇ, ਜੇ ਸਰਕਾਰ ਦੀ ਕੋਈ ਫੰਡ ਦੀ ਪ੍ਰੋਵੀਜ਼ਨ ਹੋਵੇ ਤਾਂ ਅਸੀਂ ਤਾਂ ਸਵੇਰੇ ਲਵਾ ਲਾਂਗੇ ਜੀ। ਕਿਉਂਕਿ ਫੰਡ ਦੀ ਲੈਕੇਜ ਕਰਕੇ ਨਹੀਂ ਹੋਇਆ, ਅਦਰਵਾਈਜ਼ ਜੇ ਪੈਸੇ ਦੇਵੇ ਸਰਕਾਰ ਤਾਂ ਅਸੀਂ ਸਵੇਰੇ ਲਵਾ ਲਾਂਗੇ।
ਸਟਾਫ ਵੀ ਘੱਟ ਕਾਫੀ ਹੈ ਜੀ, ਸਟਾਫ ਵੀ ਘੱਟ।
ਹਾਂਜੀ, ਸਟਾਫ ਤਾਂ ਬਹੁਤ ਘੱਟ ਆ ਜੀ, ਚਾਰ ਅਫਸਰ ਹੀ ਆ ਜੀ ਜਿਹੜੇ ਕੰਮ ਚੱਲਦਾ ਪਿਆ।
ਸਟਾਫ ਨਹੀਂ ਹੈ। ਫਿਰ ਵੀ ਅਸੀਂ ਕਾਫੀ ਕੋਸ਼ਿਸ਼ ਕਰਕੇ, ਪਿਛਲੀ ਤੁਸੀਂ ਸਾਡੀ ਕਮੀ ਦੀ ਗੱਲ ਕੀਤੀ, ਅਸੀਂ ਕਾਫੀ ਕੋਸ਼ਿਸ਼ ਕਰਕੇ ਇਹਨੂੰ ਕਿਲ੍ਹੇ ਦੇ ਵਾਂਗੂ ਬਣਾਇਆ ਜੀ। ਜਿੰਨਾ ਹੈਗਾ ਤੁਸੀਂ ਆਪ ਜਾ ਕੇ ਦੇਖੋਗੇ, ਸਾਰੀ ਕਿੰਨੀ ਬਾਊਂਡਰੀ ਅਸੀਂ ਕਰਾਈ ਆਪਣੇ ਕੋਲੋਂ ਖਰਚਾ ਕਰਕੇ। ਪਿੱਛੇ ਵੀ ਮਤਲਬ ਕਿ ਕੋਈ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਜੇ ਆਪਾਂ ਇਹਨੂੰ ਇਹ ਗੱਲ ਕਹਿ ਦਈਏ। ਪਰ ਹੁਣ ਆਹ ਤਾਂ ਅਸੀਂ ਸੋਚਿਆ ਨਹੀਂ ਸੀ ਜੀ। ਅਸੀਂ ਲੋਹੇ ਦੇ ਦਰਵਾਜ਼ੇ ਵੀ ਲਗਵਾਏ ਇਸੇ ਕਰਕੇ ਵੀ ਲੱਕੜੀ ਦੇ ਟੁੱਟ ਜਾਂਦੇ ਆ, ਲੋਹੇ ਦੇ ਦਰਵਾਜ਼ੇ ਲਗਵਾਏ, ਪਰ ਉਹਨਾਂ ਨੇ ਕਟਰ ਦਾ ਇਸਤੇਮਾਲ ਕਰ, ਜਿੱਥੇ ਕਟਰ ਚੱਲਣਾ ਉੱਥੇ ਤਾਂ ਤੁਸੀਂ ਜੋ ਮਰਜ਼ੀ ਕਰ ਲਓ ਜੀ, ਠੀਕ ਹੈ ਨਾ।
ਠੀਕ ਹੈ।
ਕਟਰ ਦੇ ਮੂਹਰੇ ਤਾਂ ਸਾਰੇ ਫੇਲ ਹੈ, ਜਿੰਨਾ ਮਰਜ਼ੀ ਤੁਸੀਂ ਲੋਹਾ ਸਟਰੋਂਗ ਲਾ ਲਓ, ਜੋ ਮਰਜ਼ੀ ਕਰ ਲਓ, ਸਾਰਾ ਫੇਲ ਹੈ। ਇਹਦਾ ਕੋਈ ਨਾ ਕੋਈ ਹੱਲ ਹੁਣ ਪੁਲਿਸ ਮਹਿਕਮੇ ਨੂੰ ਲੱਭਣਾ ਚਾਹੀਦਾ ਜੀ।